ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਉਣ ਦਾ ਮਹੀਨਾ ਚੱਲ ਰਿਹਾ, ਸੋ ਅੱਜ ਕੱਲ੍ਹ ਮਾਪਿਆਂ ਵੱਲੋਂ ਆਪਣੀਆਂ ਧੀਆਂ ਨੂੰ ਸੰਧਾਰਾ ਦਿੱਤਾ ਜਾਂਦਾ ਏ। ਸੋ ਇਸੇ ਵਿਸ਼ੇ 'ਤੇ ਅੱਜ ਆਪਾਂ ਗੱਲਬਾਤ ਕਰਾਂਗੇ। ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਅਤੇ ਲਾਇਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਨਾ ਜੀ। ਸੋ ਪਰ ਚਲੋ ਫਿਰ ਅੱਜ ਆਪਾਂ ਸੰਧਾਰੇ ਉੱਤੇ ਗੱਲਬਾਤ ਕਰਦੇ ਹਾਂ। ਕਹਿੰਦੇ ਨੇ ਸਾਵਣ ਦਾ ਮਹੀਨਾ ਆਪਣੇ ਨਾਲ ਕਈ ਰੰਗ ਲੈ ਕੇ ਆਉਂਦਾ ਏ। ਇਸ ਮਹੀਨੇ ਬਰਸਾਤ ਵਧੇਰੇ ਹੋਣ ਕਰਕੇ ਗਰਮੀ ਤੋਂ ਵੀ ਰਾਹਤ ਮਿਲਦੀ ਏ। ਵਿਆਹੀਆਂ ਹੋਈਆਂ ਕੁੜੀਆਂ ਆਪਣੇ ਪੇਕੇ ਪਿੰਡ ਆਉਂਦੀਆਂ ਹਨ, ਆਪਣੀਆਂ ਸਹੇਲੀਆਂ ਨਾਲ ਰਲ ਕੇ ਤੀਆਂ ਲਗਾਉਂਦੀਆਂ ਹਨ ਜਾਂ ਉਹਨਾਂ ਦੇ ਭਰਾ ਉਹਨਾਂ ਦੇ ਸਹੁਰੇ ਪਿੰਡ ਕੁਝ ਸੁਗਾਤਾਂ ਲੈ ਕੇ ਜਾਂਦੇ ਹਨ, ਜਿਸ ਨੂੰ ਕਿ ਸੰਧਾਰਾ ਕਿਹਾ ਜਾਂਦਾ ਏ। ਸਾਉਣ ਦੇ ਮਹੀਨੇ ਵਿੱਚ ਭਰਾ ਵੱਲੋਂ ਜਾਂ ਕਿਸੇ ਹੋਰ ਪਰਿਵਾਰਕ ਮੈਂਬਰ ਵੱਲੋਂ ਧੀ ਨੂੰ ਸੰਧਾਰਾ ਦੇ ਕੇ ਆਉਣਾ ਜ਼ਰੂਰੀ ਸਮਝਿਆ ਜਾਂਦਾ ਏ। ਜਿਸ ਕੁੜੀ ਦਾ ਭਰਾ ਤੀਆਂ ਵਿੱਚ ਭੈਣ ਨੂੰ ਮਿਲਣ ਨਹੀਂ ਜਾਂਦਾ, ਉਸ ਕੁੜੀ ਨੂੰ ਉਸ ਦੀ ਸੱਸ ਵੱਲੋਂ ਉਲਾਂਭਾ ਦਿੱਤਾ ਜਾਂਦਾ ਏ। ਸੰਧਾਰੇ ਵਿੱਚ ਆਪਣੀ ਹੈਸੀਅਤ ਮੁਤਾਬਕ ਹਰ ਕੋਈ ਕਈ ਚੀਜ਼ਾਂ ਭੇਜਦਾ ਏ, ਜਿਨ੍ਹਾਂ ਵਿੱਚ ਸੂਟ, ਚੂੜੀਆਂ, ਗਹਿਣੇ, ਮੱਠੀਆਂ ਅਤੇ ਬਿਸਕੁਟ ਆਦਿ ਹੁੰਦੇ ਹਨ। ਇਹਨਾਂ ਵਿੱਚੋਂ ਸਭ ਤੋਂ ਅਹਿਮ ਬਿਸਕੁਟ ਮੰਨੇ ਜਾਂਦੇ ਨੇ, ਜੋ ਖੁਦ ਲੋਕ ਬਿਸਕੁਟਾਂ ਦੀ ਭੱਠੀ ਭੱਠੀ ਤੋਂ ਤਿਆਰ ਕਰਵਾਉਂਦੇ ਹਨ। ਭਾਵੇਂ ਕਿ ਖਾਣ ਵਿੱਚ ਭਾਵੇਂ ਕਿ ਖਾਣ ਦੀਆਂ ਕਈ ਹੋਰ ਵਸਤਾਂ ਵੀ ਸੰਧਾਰੇ ਵਿੱਚ ਦਿੱਤੀਆਂ ਜਾਂਦੀਆਂ ਨੇ, ਪਰ ਬਿਸਕੁਟ ਬਣਾ ਕੇ ਭੇਜਣੇ ਜ਼ਿਆਦਾ ਜ਼ਰੂਰੀ ਸਮਝੇ ਜਾਂਦੇ ਨੇ। ਇਸ ਲਈ ਸਾਉਣ ਦੇ ਮਹੀਨੇ ਵਿੱਚ ਭੱਠੀਆਂ ਉੱਤੇ ਪੂਰੀ ਰੌਣਕ ਰਹਿੰਦੀ ਏ। ਲੰਮੀਆਂ ਲੰਮੀਆਂ ਕਤਾਰਾਂ ਵਿੱਚ ਵਾਰੀ ਆਉਣ ਦਾ ਇੰਤਜ਼ਾਰ ਕੀਤਾ ਜਾਂਦਾ ਏ। ਸਾਡੇ ਪਿੰਡ ਤੋਂ ਇੱਕ ਪਿੰਡ ਛੱਡ ਕੇ ਅਗਲੇ ਪਿੰਡ ਦੀ ਭੱਠੀ ਬਹੁਤ ਮਸ਼ਹੂਰ ਹੁੰਦੀ ਸੀ। ਸਾਰੇ ਕਹਿੰਦੇ ਸਨ, ਉਹ ਭੱਠੀ ਵਾਲਾ ਬਿਸਕੁਟ ਬਹੁਤ ਵਧੀਆ ਬਣਾਉਂਦਾ ਏ। ਜਦੋਂ ਅਸੀਂ ਬਿਸਕੁਟ ਬਣਾਉਣੇ ਹੁੰਦੇ ਤਾਂ ਬਾਪੂ ਨੇ ਇੱਕ ਦਿਨ ਪਹਿਲਾਂ ਹੀ ਪੀਪੇ 'ਚ ਪਾ ਕੇ ਰਾਸ਼ਨ ਭੱਠੀ ਉੱਤੇ ਰੱਖ ਆਉਣਾ, ਭਾਵ ਨੰਬਰ ਲਗਾ ਆਉਣਾ ਤਾਂ ਕਿ ਦੂਜੇ ਦਿਨ ਪਹਿਲਾ ਨੰਬਰ ਲੱਗ ਜਾਵੇ। ਫਿਰ ਵੀ ਦੂਜੇ ਦਿਨ ਦੁਪਹਿਰ ਤੱਕ ਹੀ ਵਾਰੀ ਆਉਂਦੀ। ਭੱਠੀ 'ਤੇ ਭੀੜ ਬਹੁਤ ਜ਼ਿਆਦਾ ਹੁੰਦੀ ਸੀ। ਲੋਕਾਂ ਨੇ ਇੱਕ ਦੂਜੇ ਨਾਲ ਗੱਲਾਂ ਮਾਰੀ ਜਾਣੀਆਂ, ਨਾਲੇ ਆਪਣੀ ਵਾਰੀ ਦਾ ਇੰਤਜ਼ਾਰ ਕਰੀ ਜਾਣਾ। ਪਰ ਹੁਣ ਭੱਠੀਆਂ 'ਤੇ ਪਹਿਲਾਂ ਵਰਗੀਆਂ ਰੌਣਕਾਂ ਨਜ਼ਰ ਨਹੀਂ ਆਉਂਦੀਆਂ। ਕੁਝ ਦਿਨ ਪਹਿਲਾਂ ਉਸੇ ਬਿਸਕੁਟਾਂ ਦੀ ਭੱਠੀ ਉੱਤੇ ਜਾਣ ਦਾ ਸਬੱਬ ਬਣਿਆ, ਜਿੱਥੋਂ ਪਹਿਲਾਂ ਬਿਸਕੁਟ ਬਣਾਉਂਦੇ ਹੁੰਦੇ ਸੀ। ਸੋਚਿਆ ਸੀ ਕਿ ਪਹਿਲਾਂ ਦੀ ਤਰ੍ਹਾਂ ਬਹੁਤ ਭੀੜ ਹੋਵੇਗੀ, ਪਰ ਜਾ ਕੇ ਵੇਖਿਆ ਤਾਂ ਬਿਲਕੁਲ ਹੀ ਭੀੜ ਨਹੀਂ ਸੀ। ਬੈਠ ਕੇ ਦੁਕਾਨਦਾਰ ਨਾਲ ਗੱਲਾਂ ਬਾਤਾਂ ਕੀਤੀਆਂ, ਉਹ ਵੀ ਪਰੇਸ਼ਾਨ ਨਜ਼ਰ ਆਇਆ। ਕਹਿੰਦਾ ਹੁਣ ਪਹਿਲਾਂ ਵਾਲੀ ਰੌਣਕ ਨਹੀਂ ਰਹੀ, ਲੋਕਾਂ 'ਚ ਪਿਆਰ ਘੱਟ ਗਿਆ ਏ। ਅਸਲ ਵਿੱਚ ਕਈ ਲੋਕ ਤਾਂ ਅਜੇ ਵੀ ਬਿਸਕੁਟਾਂ ਨੂੰ ਪਹਿਲ ਦਿੰਦੇ ਹਨ, ਪਰ ਨੌਜਵਾਨ ਬਿਸਕੁਟ ਬਣਾਉਣ ਦੀ ਬਜਾਏ ਲੱਡੂ, ਬਰਫੀ ਆਦਿ ਦਾ ਸੰਧਾਰਾ ਦੇਣ ਨੂੰ ਪਹਿਲ ਦਿੰਦੇ ਨੇ, ਕਿਉਂਕਿ ਉਹ ਸਮਝਦੇ ਹਨ ਸਾਡੇ ਕੋਲ ਇੰਨਾ ਸਮਾਂ ਨਹੀਂ ਕਿ ਬਿਸਕੁਟ ਬਣਾਉਣ ਜਾਈਏ। ਦੂਜੇ ਅੱਜ ਕੱਲ੍ਹ ਜ਼ਿਆਦਾਤਰ ਕੁੜੀਆਂ ਅਤੇ ਮੁੰਡੇ ਵਿਆਹ ਤੋਂ ਬਾਅਦ ਬਾਹਰਲੇ ਮੁਲਕਾਂ ਵਿੱਚ ਜਾ ਬੈਠੇ ਹਨ। ਅੱਜ ਕੱਲ੍ਹ ਭੱਠੀਆਂ ਉੱਤੇ ਜ਼ਿਆਦਾਤਰ ਬਜ਼ੁਰਗ ਹੀ ਨਜ਼ਰ ਆਉਂਦੇ ਹਨ, ਨੌ ਨੌਜਵਾਨ ਤਾਂ ਨਾ ਮਾਤਰ ਹੁੰਦੇ ਹਨ। ਲੱਗਦਾ ਹੈ ਹੁਣ ਦਿਨੋਂ ਦਿਨ ਘਟ ਰਹੇ ਹੋਰਨਾਂ ਸੱਭਿਆਚਾਰਕ ਰਿਵਾਜਾਂ ਵਾਂਗ ਪੀਪੇ ਵਾਲੇ ਬਿਸਕੁਟਾਂ ਦਾ ਰਿਵਾਜ ਵੀ ਇੱਕ ਦਿਨ ਅਲੋਪ ਹੋ ਜਾਵੇਗਾ। ਸੋ ਇਹ ਤੀ ਜੀ ਦਿਨੋਂ ਦਿਨ ਘਟ ਰਹੇ ਸੰਧਾਰੇ ਵਾਲੇ ਬਿਸਕੁਟਾਂ ਦਾ ਰਿਵਾਜ ਬਾਰੇ ਗੱਲਬਾਤ। ਸੋ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ। ਸੋ ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਕਿਰਪਾ ਕਰਕੇ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਣੇ ਜੀ। ਸੋ ਆਉਣ ਵਾਲੇ ਬਲੌਗ ਵਿੱਚ ਹੋਰ ਤੁਹਾਨੂੰ ਕੋਈ ਗੱਲਬਾਤ ਸੁਣਾਵਾਂਗਾ ਪੁਰਾਣੇ ਵੇਲਿਆਂ ਦੀ। ਸੋ ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।